ਅਸੀਂ ਗੱਲ ਤੇ ਕਰਦੇ ਹਾਂ ਬੰਦੀ ਸਿੰਘਾਂ ਦੀ।
ਗੱਲ ਤੇ ਕਰਦੇ ਹਾਂ ਬੰਦੀ ਸਿੰਘਾਂ ਦੀ।
ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰਾਉਣਾ ਹੈ।
ਸਿੰਘਾਂ ਨੂੰ ਅਸੀਂ ਰਿਹਾ ਕਰਾਉਣਾ।
ਤੇ ਗੁਰਮੁਖ ਪਿਆਰਿਓ, ਬੰਦੀ ਕੀਤੇ ਕਿਹਨਾਂ ਨੇ ਉਹ?
ਗੁਰਮੁਖ ਪਿਆਰਿਓ, ਬੰਦੀ ਕੀਤੇ ਕਿਹਨਾਂ ਨੇ? ਉਹ
ਆਪਾਂ ਤਾਂ ਕੀਤੇ ਨਹੀਂ ਉਹ।
ਆਪਾਂ ਤਾਂ ਕੀਤੇ ਨਹੀਂ ਉਹ।
ਤੇ ਉਹਦੀ ਚਾਬੀ ਕਿਹਦੇ ਕੋਲੇ ਹੈ?
ਉਹਦੀ ਚਾਬੀ ਕਿਹਦੇ ਕੋਲ ਹੈ?
ਸਰਕਾਰਾਂ ਕੋਲੇ ਹੈ।
ਸਰਕਾਰਾਂ ਕੋਲ, ਸਰਕਾਰਾਂ ਨੇ ਕੀਤੇ ਨੇ।
ਸਰਕਾਰਾਂ ਨੇ ਕੀਤੇ ਨੇ ਬੰਦ। ਜਿੱਦੇ ਸਾਡੇ ਅੰਦਰ ਏਕਤਾ ਆ ਗਈ ਨਾ, ਸੱਚੀ ਉਹਦੇ ਅਸੀਂ ਆਥਣ ਨੂੰ ਘਰੇ ਲਿਆਵਾਂਗੇ।
ਜੇ ਸਾਡੇ ਅੰਦਰ ਏਕਤਾ ਆ ਗਈ ਨਾ, ਸੱਚੀ ਉਹਦੇ ਅਸੀਂ ਆਥਣ ਨੂੰ ਘਰੇ ਲੈ ਆਵਾਂਗੇ।
ਸਾਡੇ ਅੰਦਰ ਏਕਤਾ ਨਹੀਂ ਹੈ।
ਸਾਡੇ ਅੰਦਰ ਏਕਤਾ ਨਹੀਂ ਹੈ।
ਗ੍ਰੰਥੀ ਦੀ ਗ੍ਰੰਥੀ ਨਾਲ ਨਹੀਂ ਬਣਦੀ,
ਗ੍ਰੰਥੀ ਦੀ ਗ੍ਰੰਥੀ ਨਾਲ ਨਹੀਂ ਬਣਦੀ,
ਗੁਰੂ ਕੇ ਕੀਰਤਨੀਏ ਦੀ ਕੀਰਤਨੀਏ ਨਾਲ ਨਹੀਂ ਬਣਦੀ,
ਗੁਰੂ ਕੀਰਤਨੀਏ ਦੀ ਕੀਰਤਨੀਏ ਨਾਲ ਨਹੀਂ ਬਣਦੀ,
ਇੱਕ ਦੂਜੇ ਦੇ ਨਾਲ ਸਾਡੀ ਬਣਦੀ ਨਹੀਂ ਹੈ।
ਦੂਜੇ ਦੇ ਨਾਲ ਸਾਡੀ ਬਣਦੀ ਨਹੀਂ।
ਇੱਥੋਂ ਤੱਕ ਵੇਖਿਆ ਮੈਂ, ਇੱਕ ਸੰਤ ਦੀ ਦੂਜੇ ਸੰਤ ਦੇ ਨਾਲ ਨਹੀਂ ਬਣਦੀ, ਇੱਕ ਬ੍ਰਹਮ ਗਿਆਨੀ ਦੀ ਦੂਜੇ ਬ੍ਰਹਮ ਗਿਆਨੀ ਦੇ ਨਾਲ ਨਹੀਂ ਬਣਦੀ।
ਇੱਥੋਂ ਤੱਕ ਵੇਖਿਆ ਮੈਂ, ਸੰਤ ਦੀ ਸੰਤ ਦੇ ਨਾਲ ਨਹੀਂ ਬਣਦੀ, ਇੱਕ ਬ੍ਰਹਮ ਗਿਆਨੀ ਦੀ ਦੂਜੇ ਬ੍ਰਹਮ ਗਿਆਨੀ ਦੇ ਨਾਲ ਨਹੀਂ ਬਣਦੀ।
ਤੇ ਫਿਰ ਇਹ ਗੱਲ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਕਰੋ ਦੂਰ ਕਰੋ, ਕਿਵੇਂ ਕਹਿ ਦੋਗੇ ਤੁਸੀਂ?
ਇਹ ਗੱਲ ਕਿਵੇਂ ਕਹਿ ਸਕਦੇ ਹਾਂ ਵੀ ਹੋਏ ਮਿਲੋ ਮੇਰੇ ਭਾਈ, ਦੁਬਿਧਾ ਕਰੋ ਕਰੋ, ਕਿਵੇਂ ਕਹਿ ਦੋਗੇ ਤੁਸੀਂ?
ਪਹਿਲਾਂ ਇਕੱਠੇ ਤੇ ਹੋ ਜਾਓ।
ਇਕੱਠੇ ਤੇ ਹੋ ਜਾਓ,
ਵੱਖੋ ਵੱਖਰੇ ਰਵਾਂਗੇ ਤੇ ਡਾਂਗਾ ਖਾਂਦੇ ਰਵਾਂਗੇ ਤੇ ਖਾਂਦੇ ਖਾਂਦੇ ਰਹੋਗੇ।
ਖਾਂਦੇ ਰਵਾਂਗੇ ਤੇ ਖਾਂਦੇ ਖਾਂਦੇ ਰਹੋਗੇ।
ਜਿੱਦੇ ਅਸੀਂ ਇਕੱਠੇ ਹੋ ਗਏ, ਸਾਡੇ ਅੰਦਰ ਏਕਤਾ ਆ ਗਈ, ਉਹਦੇ ਰਾਜ ਵੀ ਖਾਲਸੇ ਦਾ ਹੋਏਗਾ, ਉਹਦੇ ਦੇ ਬੰਦੀ ਸਿੰਘ ਵੀ ਕੋਈ ਨਹੀਂ ਰਹੇਗਾ।
ਇਕੱਠੇ ਹੋ ਗਏ, ਸਾਡੇ ਅੰਦਰ ਏਕਤਾ ਆ ਗਈ, ਤੇ ਰਾਜ ਖਾਲਸੇ ਦਾ ਹੋਏਗਾ, ਬੰਦੀ ਸਿੰਘ ਵੀ ਕੋਈ ਨਹੀਂ ਰਹੇਗਾ।
ਪਰ ਗੱਲ ਇਹ ਹੈ, ਅਸੀਂ ਇਕੱਠੇ ਨਹੀਂ ਹੋਏ, ਅਸੀਂ ਖਿੰਡੇ ਹੋਏ ਹਾਂ।
ਪਰ ਗੱਲ ਇਹ ਹੈ, ਇਕੱਠੇ ਨਹੀਂ ਹੋਏ, ਅਸੀਂ ਖਿੰਡੇ ਹੋਏ ਆ।
ਕੋਈ ਤੋਰੀ ਫੁਲਕਾ ਕਿਹਦੇ ਨਾਂ 'ਤੇ ਚਲਾ ਰਿਹਾ, ਕੋਈ ਕਿਹਦੇ ਨਾਂ 'ਤੇ ਚਲਾ ਰਿਹਾ।
ਤੋਰੀ ਫੁਲਕਾ ਕਿਹਦੇ ਨਾਂ ਤੇ ਚਲਾ ਰਿਹਾ, ਕਿਹਦੇ ਨਾਂ ਤੇ ਚਲਾ ਰਿਹਾ।
ਉਹ ਕਹਿੰਦਾ ਵੀ ਮੈਂ ਘੱਟ ਨਾ ਹੋਵਾਂ, ਕਿਤੇ ਮੇਰੇ ਪੱਲੜਾ ਕਿਤੇ ਭਰ ਹਲਕਾ ਨਾ ਹੋ ਜੇ, ਦੂਜਾ ਕਹਿੰਦਾ ਕਿਤੇ ਮੇਰਾ ਨਾ ਹੋ ਜੇ।
ਉਹ ਕਹਿੰਦਾ ਵੀ ਮੈਂ ਘੱਟ ਨਾ ਹੋਵਾਂ, ਕਿਤੇ ਮੇਰੇ ਪੱਲੜਾ ਕਿਤੇ ਹਲਕਾ ਨਾ ਹੋ ਜੇ, ਦੂਜਾ ਕਹਿੰਦਾ ਕਿਤੇ ਮੇਰਾ ਨਾ ਹੋ ਜੇ।
ਅਸੀਂ ਪਾੜੋ 'ਤੇ ਰਾਜ ਕਰ ਰਹੇ ਹਾਂ।
ਪਾੜੋ ਤੇ ਰਾਜ ਕਰ ਰਹੇ ਹਾਂ
ਅਸੀਂ ਗੁਰਮੁਖ ਪਿਆਰਿਓ ਆਪਣੇ ਬੋਝੇ ਭਰ ਰਹੇ ਹਾਂ।
ਅਸੀਂ, ਗੁਰਮੁਖ ਪਿਆਰਿਓ ਆਪਣੇ ਬੋਝੇ ਭਰ ਰਹੇ ਹਾਂ।
ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾ ਬੇਅਦਬੀਆਂ ਹੋਈਆਂ,
ਕਿੰਨੀਆਂ ਬੇਅਦਬੀਆਂ ਹੋਈਆਂ, ਕਿੰਨੇ ਸਾਡੀਆਂ ਧੀਆਂ ਭੈਣਾਂ ਦੀਆਂ ਪੱਤ ਇੱਜ਼ਤਾਂ ਥਾਣਿਆਂ ਦੇ ਵਿੱਚ, ਥਾਣਿਆਂ ਦੇ ਸਾਹਮਣੇ ਰੁਲਦੀਆਂ ਨੇ।
ਕਿੰਨੇ ਸਾਡੀਆਂ ਧੀਆਂ ਭੈਣਾਂ ਦੀਆਂ ਪੱਤ ਥਾਣਿਆਂ ਦੇ ਸਾਹਮਣੇ ਰੁਲਦੀਆਂ ਨੇ।
ਕਿੰਨੀ ਗੇਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਕਿੰਨੀ ਗੇਲ ਸਾਡਾ ਲਾਣਾ ਹੀ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਵੀ ਸਾਡੇ ਆਪ ਦੀ ਬੇਅਦਬੀ ਕਰੀ ਜਾਂਦੇ ਨੇ।
ਕਿੰਨੀ ਗੇਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਕਿੰਨੀ ਗੇਲ ਸਾਡਾ ਲਾਣਾ ਹੀ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਸਾਡੇ ਆਪ ਦੀ ਬੇਅਦਬੀ ਕਰੀ ਜਾਂਦੇ ਨੇ।
ਪਰ ਇਹ ਕਿਉਂ ਹੈ ਸਭ ਕੁਛ?
ਪਰ ਇਹ ਕਿਉਂ ਹੈ ਸਭ ਕੁਝ?
ਕਿਉਂ ਨਹੀਂ ਸਾਡੀ ਜਿਹੜੀ ਜਥੇਬੰਦੀਆਂ ਸਟੈਂਡ ਲੈਂਦੀਆਂ?
ਕਿਉਂ ਨਹੀਂ ਸਾਡੀ ਜਿਹੜੀ ਜਥੇਬੰਦੀਆਂ ਸਟੈਂਡ ਲੈਂਦੀਆਂ?
ਕਿਉਂ ਨਹੀਂ ਗੁਰਮੁਖ ਪਿਆਰਿਓ ਗੁਰੂ ਕੀਆਂ ਲਾਡਲੀਆਂ ਫੌਜਾਂ ਕਿੱਥੇ ਚਲੀਆਂ ਜਾਂਦੀਆਂ ਨੇ?
ਕਿਉਂ ਨਹੀਂ ਲਾਡਲੀਆਂ ਫੌਜਾਂ ਕਿੱਥੇ ਚਲੀਆਂ ਜਾਂਦੀਆਂ ਨੇ?
ਕਹਿਣ ਤੋਂ ਭਾਵ ਹੈ ਅਸੀਂ ਵਿਕ ਚੁੱਕੇ ਹਾਂ।
ਕਹਿਣ ਤੋਂ ਭਾਵ ਹੈ ਅਸੀਂ ਵਿਕ ਚੁੱਕੇ ਹਾਂ।
ਅਸੀਂ ਪੜ੍ਹਦੇ ਜ਼ਰੂਰ ਹਾਂ, ਰਾਜ ਕਰੇਗਾ ਖਾਲਸਾ ਕੀ ਰਹਿ ਨਾ ਕੋਈ।
ਪੜ੍ਹਦੇ ਜ਼ਰੂਰ ਆ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ।
ਰਾਜ ਖਾਲਸੇ ਨੇ ਕਰਨਾ ਜ਼ਰੂਰ ਹੈ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ, ਭਗੌੜਾ ਨਹੀਂ ਹੁੰਦਾ।
ਰਾਜ ਖਾਲਸੇ ਨੇ ਕਰਨਾ ਜ਼ਰੂਰ ਹੈ, ਮੈਂ ਇਸ ਗੱਲ ਤੋਂ ਨਹੀਂ ਹੁੰਦਾ, ਭਗੌੜਾ ਨਹੀਂ ਹੁੰਦਾ।
ਮੇਰੇ ਗੁਰੂ ਮੇਰੇ ਸਾਹਿਬ ਦਾ ਬਚਨ ਹੈ।
ਮੇਰੇ ਸਾਹਿਬ ਦਾ ਬਚਨ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਖਾਲਸਾ ਹੋਏਗਾ 96 ਕਰੋੜੀ ਜ਼ਰੂਰ ਹੋਏਗਾ।
ਧੰਨ ਮੇਰੇ ਗੁਰੂ ਖਾਲਸਾ ਹੋਏਗਾ, ਜ਼ਰੂਰ ਹੋਏਗਾ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਹਵਾ ਹੀ ਐਸੀ ਚਲਾ ਦੇਣੀ ਹੈ ਤੇ ਹਰ ਪਾਸੇ ਖਾਲਸਾ ਹੀ ਖਾਲਸਾ ਨਜ਼ਰ ਆਏਗਾ, ਹੋਏਗਾ ਜ਼ਰੂਰ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਵਾ ਹੀ ਐਸੀ ਚਲਾ ਦੇਣੀ ਹੈ ਤੇ ਹਰ ਪਾਸੇ ਖਾਲਸਾ ਹੀ ਖਾਲਸਾ ਨਜ਼ਰ ਆਏਗਾ, ਹੋਏਗਾ ਜ਼ਰੂਰ।
ਪਰ ਗੁਰਮੁਖ ਪਿਆਰਿਓ, ਨਾ ਤੁਹਾਡੇ ਕਹਿਣ ਦੇ ਨਾਲ ਹੋਣਾ ਤੇ ਨਾ ਮੇਰੇ ਕਹਿਣ ਦੇ ਨਾਲ ਹੋਣਾ।
ਗੁਰਮੁਖ ਪਿਆਰਿਓ, ਨਾ ਤੁਹਾਡੇ ਕਹਿਣ ਦੇ ਨਾਲ ਹੋਣਾ ਤੇ ਨਾ ਮੇਰੇ ਕਹਿਣ ਦੇ ਨਾਲ ਹੋਣਾ।
ਖਾਲਸਾ ਕਰੇਗਾ ਰਾਜ, ਇਹ 'ਚ ਕੋਈ ਸ਼ੱਕ ਨਹੀਂ ਹੈ।
ਖਾਲਸਾ ਕਰੇਗਾ ਰਾਜ, ਸ਼ੱਕ ਨਹੀਂ।
ਪਰ ਜਿਹੜਾ ਅਸੀਂ ਕਰਦੇ ਹਾਂ ਨਾ, ਜਿਹੜਾ ਅਸੀਂ ਰੋਟੀਆਂ ਸੇਕ ਰਹੇ ਹਾਂ ਇੱਕ ਦੂਜੇ ਦੇ, ਜਿਹੜਾ ਅਸੀਂ ਪਾੜੋ ਤੇ ਰਾਜ ਕਰੋ ਦੀਆਂ ਗੱਲਾਂ ਕਰਦੇ ਹਾਂ, ਸਾਡੇ ਕਹਿਣ ਦੇ ਨਾਲ ਕੁਛ ਨਹੀਂ।
ਪਰ ਜਿਹੜਾ ਅਸੀਂ ਕਰਦੇ ਹਾਂ ਨਾ, ਜਿਹੜਾ ਅਸੀਂ ਰੋਟੀਆਂ ਸੇਕ ਰਹੇ ਹਾਂ ਇੱਕ ਦੂਜੇ ਦੇ, ਜਿਹੜਾ ਅਸੀਂ ਪਾੜੋ ਤੇ ਰਾਜ ਦੀਆਂ ਗੱਲਾਂ ਕਰਦੇ ਹਾਂ, ਸਾਡੇ ਕਹਿਣ ਦੇ ਨਾਲ ਕੁਛ ਨਹੀਂ।
ਗੁਰੂ ਕਾ ਖਾਲਸਾ ਕਦੇ ਧਰਨੇ ਥੋੜ੍ਹੀ ਲਾਉਂਦਾ ਹੁੰਦਾ।
ਗੁਰੂ ਕਾ ਖਾਲਸਾ ਧਰਨੇ ਹੁੰਦਾ, ਇਤਿਹਾਸ ਤੇ ਪੜ੍ਹ ਕੇ ਵੇਖਿਓ, ਇਹਦੇ ਇਤਿਹਾਸ ਪੜ੍ਹੋ।
ਗੁਰਮੁਖੋ ਕਦੇ ਇਤਿਹਾਸ 'ਤੇ ਪੜ੍ਹ ਕੇ ਵੇਖਿਓ, ਕਦੇ ਇਤਿਹਾਸ ਪੜ੍ਹੋ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿਸੇ ਵੀ ਸਿੱਖ ਨੇ ਧਰਨਾ ਲਾਇਆ ਹੋਵੇ, ਕਿਸੇ ਵੀ ਸਿੱਖ ਨੇ ਕੋਈ ਨਾਅਰੇਬਾਜ਼ੀ ਕੀਤੀ ਹੋਵੇ ਤੇ ਮੈਨੂੰ ਦੱਸ ਦਿਓ।
ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਿੱਖ ਨੇ ਧਰਨਾ ਲਾਇਆ ਹੋਵੇ, ਕਿਸੇ ਵੀ ਸਿੱਖ ਨੇ ਨਾਅਰੇਬਾਜ਼ੀ ਕੀਤੀ ਹੋਵੇ ਤੇ ਮੈਨੂੰ ਦੱਸ ਦਿਓ।
ਗੁਰੂ ਕਾ ਖਾਲਸਾ ਧਰਨੇ ਨਹੀਂ ਲਾਉਂਦਾ, ਗੁਰੂ ਕਾ ਖਾਲਸਾ ਨਾਅਰੇਬਾਜ਼ੀਆਂ ਨਹੀਂ ਕਰਦਾ।
ਨਹੀਂ ਲਾਉਂਦਾ, ਨਾਅਰੇਬਾਜ਼ੀਆਂ ਨਹੀਂ ਕਰਦਾ।
ਗੁਰੂ ਕੇ ਖਾਲਸਾ ਤੇ ਉਧਰ ਨੂੰ ਜਾਂਦਾ ਹੁੰਦਾ ਫਿਰ ਜਿੱਧਰੋਂ ਪਾਣੀ ਬੋਲੋ ਆਉਂਦਾ ਹੁੰਦਾ, ਪੁੱਠੇ ਪਾਸੇ ਤੇ ਰਿੱਕੀ ਜਾਂਦਾ।
ਗੁਰੂ ਕਾ ਖਾਲਸਾ ਤੇ ਉਧਰ ਨੂੰ ਜਾਂਦਾ ਹੁੰਦਾ, ਫਿਰ ਜਿੱਧਰੋਂ ਪਾਣੀ ਬੋਲੋ ਆਉਂਦਾ, ਪੁੱਠੇ ਪਾਸੇ ਤੇ ਨਿਕਲ ਜਾਂਦਾ।
ਲਾਹੌਰ ਦੇ ਸੂਬੇਦਾਰ ਨੇ ਕਿਹਾ ਸੀ ਨਾ ਵੀ ਖਾਲਸਾ ਖਤਮ ਹੋ ਗਿਆ, ਕੌਮ ਖਤਮ ਹੋ ਗਈ।
ਲਾਹੌਰ ਦੇ ਸੂਬੇਦਾਰ ਨੇ ਕਿਹਾ ਸੀ ਨਾ ਵੀ ਖਾਲਸਾ ਖਤਮ ਹੋ ਗਿਆ, ਖਤਮ ਹੋ ਗਈ।
ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਕਹਿੰਦੇ ਇਹਨੂੰ ਦੱਸੀਏ ਖਤਮ ਹੋ ਗਏ ਕਿ ਜਿਉਂਦੇ ਹਾਂ ਅਸੀਂ।
ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਕਹਿੰਦੇ ਇਹਨੂੰ ਦੱਸੀਏ ਕਹੀ ਜਾਂਦੇ ਆ ਅਸੀਂ।
ਉੱਥੇ ਹੀ ਅਣਘੜਿਆ ਜਿਹਾ ਟੰਬਾ ਘੜ ਲਿਆ, ਇੱਕ ਅਣਘੜਿਆ ਜਿਹਾ ਟੰਬਾ ਚੱਕਿਆ, ਸਾਹਮਣੇ ਲਾ ਕੇ ਬੈਰੀਗੇਟ ਲਾ ਕੇ ਖੜ੍ਹ ਗਏ, ਇੱਕ ਝੰਡਾ ਲਾ ਲਿਆ, ਨਿਸ਼ਾਨ ਸਾਹਿਬ ਲਾ ਲਿਆ।
ਉੱਥੇ ਅਣਘੜਿਆ ਜਿਹਾ ਟੰਬਾ ਘੜ ਲਿਆ, ਅਣਘੜਿਆ ਜਿਹਾ ਟੰਬਾ ਚੱਕਿਆ, ਸਾਹਮਣੇ ਲਾ ਕੇ ਬੈਰੀਕੇਡ ਲਾ ਕੇ ਖੜ ਗਏ, ਝੰਡਾ ਲਾ ਲਿਆ, ਨਿਸ਼ਾਨ ਸਾਹਿਬ ਲਾ ਲਿਆ।
ਉਹ ਕਹਿੰਦੇ ਤੁਸੀਂ ਕੌਣ?
ਤੁਸੀਂ ਕੌਣ?
ਕਹਿੰਦੇ ਗੁਰੂ ਕਾ ਖਾਲਸਾ।
ਗੁਰੂ ਕਾ ਖਾਲਸਾ।
ਕਹਿੰਦੇ ਹੈ, ਅਸੀਂ ਤੇ ਸੋਚਿਆ ਸੀ ਗੁਰੂ ਕਾ ਖਾਲਸਾ ਖਤਮ ਹੋ ਗਿਆ।
ਕਹਿੰਦੇ ਹੈ, ਸੋਚਿਆ ਸੀ ਗੁਰੂ ਕਾ ਖਾਲਸਾ ਖਤਮ ਹੋ ਗਿਆ।
ਉਹ ਕਹਿੰਦੇ ਇਹੋ ਜਿਹੀ ਤੇ ਕੌਮ ਹੀ ਨਹੀਂ ਬਣੀ ਜਿਹੜੀ ਇਹ ਖਤਮ ਹੋ ਜੇ।
ਇਹੋ ਜਿਹੀ ਨਹੀਂ ਬਣੀ ਜਿਹੜੀ ਇਹ ਖਤਮ ਹੋ ਜੜ੍ਹਾਂ ਨੇ ਨਾ ਗੁਰੂ ਨਾਨਕ ਦੇਵ ਮਹਾਰਾਜ ਲਾਈਆਂ ਨੇ।
ਇਹਦੀਆਂ ਜੜ੍ਹਾਂ ਨੇ ਨਾ ਜਿਹੜੀਆਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਬੜੀਆਂ ਡੂੰਘੀਆਂ ਲਾਈਆਂ ਨੇ। ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਇਹਦੀ ਰਾਖੀ ਕੀਤੀ ਹੈ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੀਤੀ ਹੈ।
ਯਾਦ ਰੱਖਿਓ ਗੁਰੂ ਕੇ ਸਿੱਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ 9 ਸਾਲ ਤੇ 7 ਸਾਲ ਦੇ ਪੁੱਤਰਾਂ ਦਾ ਖੂਨ ਪਾ ਕੇ ਇਸ ਬੂਟੇ ਨੂੰ ਵਧਾਇਆ ਹੈ।
ਯਾਦ ਰੱਖਿਓ ਗੁਰੂ ਕੇ ਸਿੱਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਆਪਣੇ 9 ਸਾਲ ਤੇ 7 ਸਾਲ ਦੇ ਪੁੱਤਰਾਂ ਪਾ ਕੇ ਵਧਾਇਆ ਹੈ।
ਇਹ ਖਤਮ ਕਿਵੇਂ ਹੋ ਜਾਏਗਾ?
ਕਿਵੇਂ ਹੋ ਜਾਏਗਾ?
ਇਹਨੂੰ ਖਤਮ ਕਰਨ ਵਾਲੇ ਬੜੇ ਆਏ, ਅਹਿਮਦ ਸ਼ਾਹ ਅਬਦਾਲੀ ਆਇਆ ਜੀ, ਜ਼ਕਰੀਆ ਖਾਨ ਆਇਆ ਤੇ ਇੰਦਰਾ ਆਈ, ਬੜੇ ਆਏ, ਬੜੇ ਆ ਰਹੇ ਨੇ, ਬੜਿਆਂ ਨੇ ਕਮਰ ਕਸੇ ਲਾਏ ਹੋਏ ਨੇ ਇਹਨੂੰ ਖਤਮ ਕਰਨ ਵਾਸਤੇ।
ਬੜੇ ਆਏ, ਅਹਿਮਦ ਸਾਹਿਬ ਅਬਦਾਲੀ ਆਇਆ ਜੀ, ਖਾਨ ਆਇਆ, ਇੰਦਰਾ ਆਈ, ਬੜੇ ਆਏ, ਬੜੇ ਆ ਰਹੇ ਨੇ, ਬੜਿਆਂ ਲਾਏ ਹੋਏ ਨੇ ਖਤਮ ਕਰਨ ਵਾਸਤੇ।
ਇਮਾਨਦਾਰੀ ਦੇ ਨਾਲ ਜਵਾਬ ਦਿਓ ਵੀ ਦਰਬਾਰ ਸਾਹਿਬ ਅੱਗੇ ਦੇ ਨਾਲੋਂ ਸੋਹਣਾ ਲੱਗਦਾ ਕਿ ਨਹੀਂ ਲੱਗਦਾ?
ਇਮਾਨਦਾਰੀ ਦੇ ਨਾਲ ਜਵਾਬ ਦਿਓ, ਦਰਬਾਰ ਸਾਹਿਬ ਅੱਗੇ ਦੇ ਨਾਲ ਕਿ ਨਹੀਂ ਲੱਗਦਾ?
ਬੜੇ ਆਏ, ਆਉਣਗੇ, ਬੜਿਆਂ ਨੇ ਤਿਆਰੀਆਂ ਕਰ ਰੱਖੀਆਂ ਨੇ ਗੁਰਮੁਖੋ।
ਬੜੇ ਆਏ ਆਉਣਗੇ, ਬੜਿਆਂ ਨੇ ਤਿਆਰੀਆਂ ਕਰ ਰੱਖੀਆਂ ਨੇ ਗੁਰਮੁਖੋ।
ਪਰ ਮੈਂ ਗੱਲ ਕਰਦਾ ਸੀ ਰਾਜ ਕਰੇਗਾ ਖਾਲਸਾ, ਰਾਜ ਖਾਲਸੇ ਨੇ ਉਦੋਂ ਕਰਨਾ ਹੈ ਜਦੋਂ ਸਾਡੇ ਅੰਦਰ ਏਕਤਾ ਆ ਗਈ।
ਪਰ ਮੈਂ ਗੱਲ ਕਰਦਾ ਸੀ, ਰਾਜ ਕਰੇਗਾ ਖਾਲਸਾ, ਰਾਜ ਖਾਲਸੇ ਕਰਨਾ ਹੈ ਸਾਡੇ ਏਕਤਾ ਆ ਗਈ।
ਸਾਡੇ ਅੰਦਰ ਏਕਤਾ ਨਹੀਂ ਹੈ, ਸਾਡੇ ਅੰਦਰ ਏਕਤਾ ਨਹੀਂ ਹੈ।
ਸਾਡੇ ਅੰਦਰ ਏਕਤਾ ਨਹੀਂ ਹੈ, ਸਾਡੇ ਅੰਦਰ ਏਕਤਾ ਨਹੀਂ ਹੈ।
ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ।
ਹੋਏ ਇਕੱਤਰ ਮਿਲੋ ਮੇਰੇ ਭਾਈ, ਲਿਵ ਲਾਏ।
ਦੁਵਿਧਾ ਹੈ ਨਾ ਜਿਹੜੀ ਸਾਡੇ ਅੰਦਰ, ਉਹ ਗੁਰਮੁਖ ਪਿਆਰਿਓ ਇੱਦਾਂ ਦੂਰ ਨਹੀਂ ਹੋਣੀ, ਸਾਨੂੰ ਇੱਕ ਝੰਡੇ ਦੇ ਥੱਲੇ ਇਕੱਠਿਆਂ ਹੋਣਾ ਪੈਣਾ ਹੈ।
ਦੁਬਿਧਾ ਹੈ ਨਾ ਜਿਹੜੀ ਸਾਡੇ ਅੰਦਰ, ਉਹ ਗੁਰਮੁਖ ਪਿਆਰਿਓ ਏਦਾਂ ਦੂਰ ਨਹੀਂ ਹੋਣੀ, ਸਾਨੂੰ ਇੱਕ ਝੰਡੇ ਦੇ ਥੱਲੇ ਇਕੱਠਿਆਂ ਹੋਣਾ ਪੈਣਾ।
ਤੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਨੇ ਫਿਰ ਉਸ ਵਕਤ ਦੱਸ ਦਿੱਤਾ ਸੀ, ਕਹਿੰਦੇ ਜਾ ਕਹਿ ਦੇ ਜਾ ਕੇ ਤੇਰੇ ਖਾਨ ਨੂੰ ਵੀ ਤੇਰੇ ਦਿਓਰ ਬੋਲੋ
ਤੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਨੇ ਫਿਰ ਉਸ ਵਕਤ ਦੱਸ ਦਿੱਤਾ ਸੀ, ਜਾ ਕਹਿੰਦੇ ਜਾ ਕੇ ਤੇਰੇ ਖਾਨ ਨੂੰ ਦਿਓਰ ਬੋਲੋ
ਉਡੀਕੀ ਜਾਂਦੇ ਨੇ।
ਕੀ ਜਾਂਦੇ ਨੇ।
ਤੇ ਗੁਰਮੁਖ ਪਿਆਰਿਓ ਉਹ ਮਹਾਨ ਸੂਰਮੇ ਦੋ ਜਾਣਿਆਂ ਨੇ ਉਸ ਵਕਤ ਦੱਸ ਦਿੱਤਾ ਸੀ ਵੀ ਗੁਰੂ ਕਾ ਖਾਲਸਾ ਹਜੇ ਮਰਿਆ ਨਹੀਂ, ਜਿਉਂਦਾ ਹੈ।
ਉਹ ਮਹਾਨ ਦੋ ਜਾਣਿਆਂ ਨੇ ਉਸ ਵਕਤ ਦੱਸ ਦਿੱਤਾ ਸੀ ਵੀ ਗੁਰੂ ਕਾ ਖਾਲਸਾ ਜਾਂ ਨਹੀਂ
ਇਹਨੂੰ ਮਾਰਨ ਵਾਲੇ, ਇਹਨੂੰ ਖਤਮ ਕਰਨ ਵਾਲੇ ਖੁਦ ਖਤਮ ਹੋ ਗਏ ਭਾਈ।
ਮਾਰਨ ਵਾਲੇ, ਇਹਨੂੰ ਖਤਮ ਕਰਨ ਵਾਲੇ ਖਤਮ ਹੋ ਗਏ ਭਾਈ।
ਥੋੜ੍ਹੀਆਂ ਜਿਹੀਆਂ ਆਪਣੀਆਂ ਜ਼ਮੀਰਾਂ ਨੂੰ ਜਗਾਓ।
ਥੋੜ੍ਹੀਆਂ ਜਿਹੀਆਂ ਆਪਣੀਆਂ ਜ਼ਮੀਰਾਂ ਨੂੰ।